ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਾ ਦਰਦ ਦਾ ਇੱਕ ਤੇਲ ਬਣਾਉਣ ਲੱਗੇ ਆਂਗੇ। ਜਦੋਂ ਕਿ ਸਰਦੀ ਦੇ ਵਿੱਚ ਪੈਰਾਂ ਤੇ ਉਂਗਲਾਂ ਦੇ ਵਿੱਚ ਸੋਜ ਆ ਜਾਂਦੀ ਹੈਗੀ ਤੇ ਦਰਦ ਹੁੰਦਾ ਗਾ, ਜਾਂ ਗੋਡਿਆਂ 'ਚ ਦਰਦ ਹੁੰਦਾ ਜਾਂ ਲੱਤਾਂ ਤੇ ਕਿਤੇ ਵੀ ਦਰਦ ਹੁੰਦਾ। ਛੋਟੇ ਬੱਚੇ ਆ ਜਿਹੜੇ ਸਰਦੀ ਦੇ ਵਿੱਚ ਬਾਹਰ ਅੰਦਰ ਤੁਰੇ ਫਿਰਦੇ ਰਹਿੰਦੇ ਹੈਗੇ, ਜਰਾਬਾਂ ਵਗੈਰਾ ਨਹੀਂ ਪਾਉਂਦੇ ਤੇ ਉਹਨਾਂ ਦੇ ਪੈਰ ਆ ਜਿਹੜੇ ਸੁੱਜ ਜਾਂਦੇ ਆ, ਲਾਲ ਵੀ ਹੋ ਜਾਂਦੇ ਆ, ਖੁਰਕ ਵੀ ਹੁੰਦੀ ਆ ਫਿਰ। ਤੇ ਅੱਜ ਆਪਾਂ ਇਸ ਤਰ੍ਹਾਂ ਦਾ ਤੇਲ ਬਣਾਵਾਂਗੇ ਕਿ ਉਹ ਦਰਦ ਵਾਲੀ ਥਾਂ ਤੇ ਕਿਸੇ ਥਾਂ ਤੇ ਵੀ ਆਪਾਂ ਮਾਲਿਸ਼ ਕਰਾਂਗੇ, ਉਹਦੇ ਨਾਲ ਦਰਦ ਵੀ ਠੀਕ ਹੁੰਦਾ ਤੇ ਜਿਹੜੀ ਸੋਜ ਹੈਗੀ ਉਹ ਵੀ ਲਹਿ ਜਾਂਦੀ ਹੈ। ਤੇ ਉਹ ਤੇਲ ਨੂੰ ਆਪਾਂ ਕੋਈ ਵੀ ਲਾ ਸਕਦੇ ਹਾਂ, ਛੋਟੇ ਤੋਂ ਲੈ ਕੇ ਵੱਡੇ ਤੱਕ, ਬਜ਼ੁਰਗ ਵੀ ਤੇ ਛੋਟੇ ਬੱਚੇ ਵੀ, ਕੋਈ ਵੀ ਇਹਦੀ ਜਦੋਂ ਮਾਲਿਸ਼ ਕਰਾਂਗੇ ਤੇਲ ਦੀ ਤਾਂ ਇਹ ਬਹੁਤ ਵਧੀਆ ਤੇਲ ਹੈਗਾ, ਉਹਦੇ ਨਾਲ ਵੀ ਸੋਜ ਵੀ ਨਹੀਂ ਆਉਂਦੀ ਗੀ ਤੇ ਦਰਦ ਵੀ ਠੀਕ ਹੁੰਦਾ ਗਾ। ਤੇ ਅੱਜ ਆਪਾਂ ਤੇਲ ਬਣਾਉਣ ਲੱਗੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਵੀ ਇਹ ਤੇਲ ਕਿਵੇਂ ਬਣਾਉਣਾ ਗਾ ਤੇ ਕਿਵੇਂ ਉਹਨੂੰ ਲਾਉਣਾ ਗਾ ਤੇ ਕਦੋਂ ਲਾਉਣਾ ਗਾ। ਆਪਾਂ ਅੱਜ ਤੁਹਾਨੂੰ ਸਾਰੀ ਗੱਲ ਇਹ ਇੱਕ ਵੀਡੀਓ ਦੇ ਵਿੱਚ ਦੱਸਾਂਗੇ ਤੇ ਤੁਸੀਂ ਐਂਡ ਤੱਕ ਵੀਡੀਓ 'ਚ ਬਣੇ ਰਹਿਣਾ ਗਾ। ਹਾਂਜੀ, ਆਪਾਂ ਗੈਸ ਹੁਣ ਔਨ ਕਰ ਲਿਆ ਤੇ ਗੈਸ ਆ ਜਿਹੜਾ ਉਹਨੂੰ ਸਿਮ ਤੇ ਹੀ ਰੱਖਣਾ ਗਾ, ਜ਼ਿਆਦਾ ਆਪਾਂ ਤੇਜ਼ ਨਹੀਂ ਕਰਨਾ ਗਾ। ਤੇ ਆਪਾਂ ਹੁਣ ਵਿੱਚ ਤੇਲ ਪਾ ਲਾਂਗੇ। ਤੇਲ ਲੈਣਾ ਗਾ, ਸਰ੍ਹੋਂ ਦਾ ਤੇਲ ਹੀ ਲੈਣਾ ਤੁਸੀਂ। ਇਸ ਤਰ੍ਹਾਂ ਇੰਨਾ ਕੁ ਤੇਲ ਲੈ ਲੈਣਾ, 2-3 ਚਮਚੇ ਤੇਲ ਦੇ, ਇਸ ਤਰ੍ਹਾਂ ਦੇ ਚਮਚੇ 2-3 ਤੇਲ ਦੇ ਤੁਸੀਂ ਲੈ ਲੈਣੇ ਹੈਗੇ। ਜੇ ਤੁਸੀਂ ਜ਼ਿਆਦਾ ਬਣਾਉਣਾ ਤਾਂ ਤੇਲ ਜ਼ਿਆਦਾ ਵੀ ਲੈ ਸਕਦੇ ਆਂਗੇ। ਉਸ ਹਿਸਾਬ ਦੇ ਨਾਲ ਜਿਹੜੀਆਂ ਆਪਾਂ ਦੂਜੀਆਂ ਚੀਜ਼ਾਂ ਐਡ ਵਿੱਚ ਕਰਨੀਆਂ ਉਹ ਤੁਸੀਂ ਉਹਨਾਂ ਦੀ ਮਾਤਰਾ ਵੀ ਵਧਾ ਲੈਣੀ ਹੈਗੀ। ਆਪਾਂ ਹੋਰ ਦੂਜੀ ਚੀਜ਼ ਵੀ ਇਹਦੇ ਵਿੱਚ ਐਡ ਕਰ ਦਿਆਂਗੇ। ਇੱਕ ਚਮਚਾ ਜਿਹੜਾ ਅਜਵਾਇਣ ਦਾ ਪਾਵਾਂਗੇ। ਜੇ ਤੁਹਾਡਾ ਤੇਲ ਜ਼ਿਆਦਾ ਆ, ਤੁਸੀਂ ਜ਼ਿਆਦਾ ਤੇਲ ਬਣਾਉਣ ਲੱਗੇ ਆ, ਤਾਂ ਉਹਦੇ ਵਿੱਚ ਤੁਸੀਂ 2 ਚਮਚ ਪਾਉਣੇ ਆ। ਉਸ ਹਿਸਾਬ ਨਾਲ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਸ ਹਿਸਾਬ ਨਾਲ ਤੁਸੀਂ ਜਿਵੇਂ ਤੇਲ ਪਾਓਗੇ ਤੇ ਉਸ ਹਿਸਾਬ ਨਾਲ ਇਹਨਾਂ ਚੀਜ਼ਾਂ ਦੀ ਮਾਤਰਾ ਵੀ ਤੁਸੀਂ ਵਧਾ ਦੇਣੀ ਹੈਗੀ। ਆਪਾਂ ਪਾਉਣਾ ਹੈ ਇੱਕ ਚਮਚੀ ਸਮਝ ਲਓ ਲਸਣ ਲੈ ਲਈ ਕੱਟੀ ਹੋਈ, ਕੱਟ ਲਈ ਆਪਾਂ ਛਿੱਲ ਕੇ, ਇਸ ਤਰ੍ਹਾਂ ਕੱਟ ਲਈ, ਛੋਟੇ ਛੋਟੇ ਪੀਸ ਕਰ ਲਏ ਉਹਦੇ, ਇਸ ਤਰ੍ਹਾਂ ਕੱਟ ਲਈ। ਹੁਣ ਆਪਾਂ ਇਹਨੂੰ ਸਿਮ ਦੇ ਵਿੱਚ, ਸਿਮ ਤੇ ਇਹਨੂੰ ਹਲਕੀ ਆਂਚ ਦੇ ਵਿੱਚ ਇਹਨੂੰ ਭੁੰਨਣਾ ਗਾ, ਜੋ ਕਿ ਅਸਰ ਹੈ ਇਹਦਾ ਅਜਵਾਇਣ ਦਾ ਵੀ ਤੇ ਲਸਣ ਦਾ ਵੀ, ਉਹ ਤੇਲ ਦੇ ਵਿੱਚ ਆ ਜੇ। ਆਪਣਾ ਤੇਲ ਫਿਰ ਪ੍ਰੋਪਰ ਤੇਲ ਬਣ ਕੇ ਤਿਆਰ ਹੋ ਜੇ ਆਪਣਾ ਇਹ ਲਾਉਣ ਲਈ। ਇਹ ਤੇਲ ਇੰਨਾ ਵਧੀਆ ਬਣ ਜੂਗਾ, ਤੁਸੀਂ ਵਰਤ ਕੇ ਦੇਖੋਗੇ ਕਿ ਇਹ ਪੈਰਾਂ ਤੋਂ ਲੈ ਕੇ ਸਿਰ ਤੱਕ ਇਹਦੀ ਕਿਤੇ ਵੀ ਮਾਲਿਸ਼ ਕਰ ਸਕਦੇ ਆ। ਅੱਡੀਆਂ ਦੁਖਦੀਆਂ, ਆਪਣੇ ਪੈਰ ਦੁਖਦੇ ਆ, ਕਈ ਵਾਰੀ ਤੁਰਨ ਲੱਗਿਆਂ ਅੱਡੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਇਸ ਤੇਲ ਦੀ ਮਾਲਿਸ਼ ਕਰੋਗੇ ਤਾਂ ਆਪਾਂ ਨੂੰ ਬਹੁਤ ਫਾਇਦਾ ਹੁੰਦਾ ਗਾ। ਇਹ ਤੁਸੀਂ ਤੇਲ ਲਾ ਕੇ ਦੇਖੋ, ਕਦੇ ਵੀ ਅੱਡੀ ਨਹੀਂ ਦੁਖੂਗੀ, ਦਰਦ ਨਹੀਂ ਹੋਊਗਾ। ਤੇ ਜਿਹੜੇ ਛੋਟੇ ਬੱਚੇ ਆ, ਜੇ ਉਹਨਾਂ ਦੀਆਂ ਨਹਾਉਣ ਤੋਂ ਪਹਿਲਾਂ ਉਹਨਾਂ ਨੂੰ ਲੱਤਾਂ ਤੇ ਉਹਨਾਂ ਦੀ ਤੇ ਮਾਲਿਸ਼ ਕਰਦੇ ਹੋ, ਕਿਉਂਕਿ ਬੱਚੇ ਸਾਰਾ ਦਿਨ ਭੱਜੇ ਫਿਰਦੇ ਰਹਿੰਦੇ ਆ ਤੇ ਉਹਨਾਂ ਨੂੰ ਕੋਈ ਥਕਾਵਟ ਨਹੀਂ ਹੋਊਗੀ ਤੇ ਕੋਈ ਦਰਦ ਮਹਿਸੂਸ ਨਹੀਂ ਹੋਊਗਾ ਉਹਨਾਂ ਨੂੰ। ਤੇ ਤੁਸੀਂ ਇਹ ਵੀ ਤੇਲ ਉਹਨਾਂ ਦੇ ਵੀ ਛੋਟੇ ਬੱਚਿਆਂ ਦੇ ਵੀ ਲਾ ਸਕਦੇ ਹੈਗੇ। ਤੇ ਇਸ ਤਰ੍ਹਾਂ ਦੇਖੋ ਤੁਸੀਂ ਹਲਕੇ ਹਲਕੇ ਹੱਥ ਨਾਲ ਇਸ ਨੂੰ ਐਂ ਕਰਕੇ ਭੁੰਨੀ ਜਾਣਾ ਗਾ। ਅਜਵਾਇਣ ਹੈ ਜਿਹੜੀ ਉਹਦਾ ਅਸਰ ਵੀ ਇਹਦੇ ਵਿੱਚ ਤੇਲ ਦੇ ਵਿੱਚ ਆ ਜਾਊਗਾ ਤੇ ਜਿਹੜੀ ਲਸਣ ਹੈਗੀ ਉਹਦਾ ਅਸਰ ਵੀ ਇਹਦੇ ਵਿੱਚ ਆ ਜਾਊਗਾ।
ਕੋਈ ਵੀ ਲਾ ਸਕਦਾ, ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ। ਬਜ਼ੁਰਗਾਂ ਦੇ ਦੇਖੋ ਤੁਸੀਂ ਗੋਡੇ ਦੁਖਦੇ ਹੁੰਦੇ ਆ, ਇਹ ਬਜ਼ੁਰਗ ਵੀ ਗੋਡਿਆਂ ਤੇ ਲਾ ਸਕਦੇ ਆ। ਤੇ ਬਜ਼ੁਰਗਾਂ ਨੂੰ ਕਈ ਵਾਰੀ ਖੰਘ ਖਾਂਸੀ ਦੀ ਸ਼ਿਕਾਇਤ ਹੋ ਜਾਂਦੀ ਹੈ ਤੇ ਛਾਤੀ ਰੁਕ ਜਾਂਦੀ ਹੈ। ਇਹ ਤੇਲ ਨੂੰ ਤੁਸੀਂ ਛਾਤੀ ਤੇ ਮਲ ਲਓ, ਛਾਤੀ ਤੇ ਮਲਣ ਨਾਲ ਵੀ ਤੁਹਾਨੂੰ ਇਹ ਜਿਹੜੀ ਛਾਤੀ ਰੁਕੀ ਹੋਈ ਇਹਦੇ ਨਾਲ ਖੁੱਲ੍ਹ ਜਾਂਦੀ ਹੈਗੀ। ਛਾਤੀ ਤੇ ਮਾਲਿਸ਼ ਕਰਨੀ ਹੈ ਇਹਦੀ, ਉਸ ਤਰ੍ਹਾਂ ਲਾ ਕੇ ਪੈ ਜਾਓ ਇਹਨੂੰ ਤੇ ਉਸ ਨਾਲ ਵੀ ਇਹਦੀ ਛਾਤੀ ਹੈ ਜਿਹੜੀ ਖੁੱਲ੍ਹ ਜਾਂਦੀ ਹੈ। ਕੋਈ ਆਪਣਾ ਤੇਲ ਬਣ ਕੇ ਜਿਹੜਾ ਤਿਆਰ ਹੋ ਗਿਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿਆਂਗੇ। ਹੁਣ ਆਹ ਦੇਖੋ, ਆਪਾਂ ਥੱਲੇ ਲਾ ਲਿਆ ਗਿਆ ਇਹਨੂੰ ਗੈਸ ਤੋਂ, ਤੇ ਜਦੋਂ ਇਹ ਠੰਡਾ ਹੋ ਜਾਊਗਾ ਉਦੋਂ ਆਪਾਂ ਇਹਨੂੰ ਕਿਸੇ ਕੰਚ ਦੀ ਸ਼ੀਸ਼ੀ ਦੇ ਵਿੱਚ ਪਾ ਕੇ ਤੁਸੀਂ ਸਟੋਰ ਕਰਕੇ ਰੱਖ ਲਓ। ਇਹ ਤੇਲ ਆ ਜਿਹੜਾ ਹੁਣ ਆਪਣਾ ਬਣ ਕੇ ਤਿਆਰ ਹੋ ਗਿਆ। ਤੇ ਇਹਨੂੰ ਆਪਾਂ ਲਾਉਣਾ ਕਦੋਂ ਆ? ਤੁਸੀਂ ਰਾਤ ਨੂੰ ਪੈਣ ਲੱਗੇ ਇਹਦੀ ਮਾਲਿਸ਼ ਕਰਕੇ ਲੱਤਾਂ ਤੇ ਬਾਹਾਂ ਤੇ ਪੈ ਜਾਓ ਤੇ ਤੁਹਾਡੇ ਦਰਦ ਹੈ ਜਿਹੜਾ ਉਸ ਨੂੰ ਵੀ ਰਾਹਤ ਮਿਲੂਗੀ ਤੇ ਜੇ ਕੋਈ ਸੋਜ ਹੈਗੀ ਉਹ ਵੀ ਠੀਕ ਹੋ ਜੂਗੀ। ਤੇ ਇਹਨੂੰ ਬਜ਼ੁਰਗ ਵੀ ਲਾ ਸਕਦੇ ਆ, ਗੋਡਿਆਂ ਤੇ ਬਜ਼ੁਰਗਾਂ ਨੇ ਵੀ ਮਾਲਿਸ਼ ਕਰਨੀ ਹੈ, ਗੋਡਿਆਂ ਤੇ ਲਾ ਸਕਦੇ ਆ। ਤੇ ਆਪਣਾ ਜੇ ਹੋਰ ਦੇਖੋ, ਜੇ ਹੁਣ ਤੁਹਾਨੂੰ ਕੋਈ ਰੇਸ਼ਾ ਹੋਇਆ ਤੇ ਬਲਗਮ ਹੋਈ ਹੈ ਤੇ ਉਹਦੇ ਨਾਲ ਛਾਤੀ ਰੁਕੀ ਹੋਈ ਹੈ, ਤੇ ਇਹਨੂੰ ਤੇਲ ਦੀਆਂ ਕੁਛ ਕੁ ਬੂੰਦਾਂ ਲੈ ਕੇ ਤੁਸੀਂ ਛਾਤੀ ਤੇ ਮਾਲਿਸ਼ ਕਰੋ। ਉਹ ਮਾਲਿਸ਼ ਕਰਨ ਨਾਲ ਵੀ ਤੁਹਾਡੀ ਛਾਤੀ ਹੈ ਜਿਹੜੀ ਖੁੱਲ੍ਹ ਜੂਗੀ। ਤੇ ਇਹਨੂੰ ਸਿਰ ਦੇ ਵਿੱਚ ਲਾਓ ਤੇਲ, ਤਾਲੂਏ ਦੇ ਵਿੱਚ ਮਸਾਜ ਕਰੋ ਤੇ ਸਿਰ ਨਹੀਂ ਦੁਖਦਾ ਗਾ ਇਹਦੇ ਨਾਲ। ਇਹਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਆਪਾਂ ਕਿਤੇ ਵੀ ਇਸ ਤੇਲ ਦੀ ਮਾਲਿਸ਼ ਕਰ ਸਕਦੇ ਹਾਂ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕੋਈ ਵੀ ਇਹਨੂੰ ਤੇਲ ਦੀ ਮਾਲਿਸ਼ ਆ ਜਿਹੜੀ ਕਰ ਸਕਦਾ ਗਾ। ਤੇ ਇਹਦੇ ਨਾਲ ਨਾ ਤਾਂ ਸੋਜ ਵੀ ਨਹੀਂ ਆਉਂਦੀ ਤੇ ਖੁਰਕ ਵੀ ਨਹੀਂ ਹੁੰਦੀ ਆਪਣੇ, ਤੇ ਲਾਲ ਜਿਹੜੀਆਂ ਉਂਗਲਾਂ ਹੋ ਜਾਂਦੀਆਂ ਗਾ ਸਰਦੀ ਦੇ ਵਿੱਚ, ਸਰਦੀ ਦੀ ਪ੍ਰੋਬਲਮ ਆ ਜਿਹੜੀ ਉਹ ਤੇਲ ਲਾਉਣ ਨਾਲ ਬਿਲਕੁਲ ਠੀਕ ਹੋ ਜਾਂਦੀ ਹੈ। ਇਹ ਤੇਲ ਤੁਸੀਂ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ ਇਹ ਤੇਲ ਬਣਾਉਣ ਦੇ, ਕਿੰਨੇ ਫਾਇਦੇ। ਅਜਵਾਇਣ ਪਾਈ ਜਿਹੜੀ, ਲਸਣ ਪਾਈ, ਇਹ ਬਹੁਤ ਹੀ ਵਧੀਆ ਚੀਜ਼ ਹੈ ਜਿਹੜੀਆਂ ਆਪਾਂ ਕੁਦਰਤੀ ਚੀਜ਼ਾਂ ਘਰ ਵਿੱਚ ਤਿਆਰ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ।